ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ। ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ 10-10 20-20 ਕਰੋੜ ਦੇ ਕਿੱਲੇ, ਉਹ ਦੇਖ ਲਓ ਖਰੜ, ਮੋਹਾਲੀ, ਜੀਰਕਪੁਰ, ਕੋਈ ਰੇਹੜੀ ਲਾਈ ਬੈਠਾ ਗੋਲਗੱਪਿਆਂ ਦੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਤਿੰਨ ਪਹੀਆ ਭੂਣ ਚਲਾਉਂਦਾ, ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੌਲਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ, ਚੌਕੀਦਾਰ ਲੱਗਿਆ ਖੜਾ, 10-10 20-20 ਕਰੋੜ ਦੇ ਕਿੱਲੇ ਵੇਚਣ ਵਾਲੇ। ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕਿੱਲਾ ਵੇਚ ਦੂੰਗਾ, ਮੈਂ 500 ਕਰੋੜ ਇਕੱਠਾ ਕਰ ਲੂੰ, ਮੈਂ 1000 ਕਰੋੜ ਇਕੱਠਾ ਕਰ ਲੂੰ, ਕਾਰਖਾਨਾ ਖੋਲੋਗੇ? ਜੇ ਕਾਰਖਾਨਾ ਫੇਲ ਹੋ ਗਿਆ, ਕੋਈ ਹੋਰ ਕੰਮ ਚਲਾ ਲਿਆ, ਕੋਈ ਟਰਾਂਸਪੋਰਟ ਖੋਲ ਲਈ, ਉਹ ਫੇਲ ਹੋ ਗਈ, ਬੈਂਕ 'ਚ ਰੱਖ ਦਿਓਗੇ? ਜੇ ਬੈਂਕ ਭੱਜ ਗਈ, ਆ faridkot ਕੀ ਹੋਇਆ ਸਦਕ, 100 ਕਰੋੜ ਰੁਪਈਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ। ਲੈ ਤੁਰੇ ਫਿਰੋ ਮਗਰ ਉਹਦੇ ਭਾਲਦੇ ਜਾਂ ਪਰਚਾ ਕਰਾ ਦੋਗੇ। ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਬਾਂ ਖਰਬਾਂ ਲਈ ਰੁਪਈਆ ਲੈ ਕੇ ਭੱਜ ਗਿਆ, ਫੜਿਆ ਗਿਆ, ਪਰਚੇ ਹੋ ਗਏ, ਜੇਲ੍ਹ 'ਚ ਦੇਤਾ। ਸਰਕਾਰ ਨੇ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ। ਭੰਗੂ ਚੜ੍ਹਾਈ ਕਰ ਗਿਆ, ਭੰਗੂ ਮਰ ਗਿਆ। ਹੁਣ ਜਿਨ੍ਹਾਂ ਨੇ ਭੰਗੂ ਤੋਂ ਪੈਸੇ ਲੈਣੇ ਆ, ਉਹ ਭੰਗੂ ਕੋਲ ਤਾਂ ਜਾਣਗੇ। ਅਕਲ ਨੂੰ ਹੱਥ ਮਾਰੋ, ਅਕਲ ਨੂੰ। ਚਾਹੇ ਅੱਧਾ ਕਿੱਲਾ ਵੀ ਆ ਕੋਲੇ, ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ। ਮੈਨੂੰ ਕੱਲ ਦੋ ਪਟਵਾਰੀ ਮਿਲੇ ਮੇਰੇ ਪਿੰਡ ਆਏ, ਕੋਈ ਮਸਲਾ ਸੀਗਾ ਮਿਣਤੀ ਦਾ। ਉਹ ਕਹਿੰਦੇ ਬਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਆ, ਦਿੱਲੀ ਵਾਲਾ ਲੁਟੇਰਾ, ਜਿਹੜਾ ਹੁਣ ਪਿੱਛੇ ਤਿਹਾੜ ਜੇਲ੍ਹ ਕੱਟ ਕੇ ਆਇਆ, ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ, ਪੰਜਾਬ ਦੇ ਤਹਿਸੀਲਦਾਰਾਂ ਨੂੰ, ਪੰਜਾਬ ਦੇ ਐਸਡੀਐਮਾਂ ਨੂੰ ਕਹਿ ਰਿਹਾ ਕਿ ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ। ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ। ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ? ਇਸ ਵੇਲੇ ਇੱਥੇ ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਵੈਭਵ ਕੁਮਾਰ ਵਰਗੇ ਜਾਂ ਕੇਜਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ। ਤੁਸੀਂ ਇੱਕ ਗੱਲ ਸੁਣੀ ਹੋਣੀ ਆ, ਉਹ ਬਾਬਾ ਬੜਾ ਵਾਇਰਲ ਹੋਇਆ, ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ 'ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ 5 ਦਿਨ ਪੋਸਟਮਾਰਟਮ ਹੋਈ ਜਾਊਗਾ। ਉਹ ਖਬਰ ਕਹਿੰਦੇ ਸਿਸੋਦੀਏ ਕੋਲ ਚਲੀ ਗਈ, ਗਰੁੱਪਾਂ 'ਚ ਚਲੀ ਗਈ। ਕਹਿੰਦਾ ਸਿਸੋਦੀਏ ਨੇ ਆਪਣੇ ਬੰਦਿਆਂ ਨੂੰ ਕਿਹਾ, ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ, ਕੋਈ ਮੀਡੀਆ 'ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਮਹਿਕਮੇ ਦੇ ਵਿੱਚ, ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਨੇ ਆ। ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝ ਰਿਹਾ ਸੀ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ। ਸੋ ਜਿਹੜੇ ਪੰਜਾਬ ਦੀ ਤਾਸੀਰ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸਮਝਦੇ, ਉਹ ਅੱਜ ਪੰਜਾਬ ਨੂੰ ਚਲਾ ਰਹੇ ਆ ਭਰਾਵੋ। ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ, ਤੁਹਾਡੇ ਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਆ, ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਵੀ ਜ਼ਮੀਨਾਂ ਦੇਣ ਨੂੰ ਤਿਆਰ ਆ? ਕਹਿੰਦੇ ਮਰ ਜਾਂਗੇ, ਮਾਰ ਦਿਆਂਗੇ, ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਣਾ। ਮੇਰਾ ਅਗਲਾ ਸਵਾਲ ਸੀ, ਮੈਂ ਕਿਹਾ ਜੇ ਤੁਹਾਨੂੰ ਕੋਈ 10 ਕਰੋੜ, 20 ਕਰੋੜ, 50 ਕਰੋੜ ਰੁਪਈਆ ਦੇ ਦੇ, ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਓਗੇ? ਕਈ ਤਾਂ ਉਦੋਂ ਅੰਦਰ ਮਨਾਂ 'ਚ ਕਹਿੰਦੇ ਲੱਡੂ ਫੁੱਟਣ ਲੱਗ ਗਏ ਸੀ ਵੀ ਅੱਛਾ 50 ਕਰੋੜ ਮਿਲ ਜੇ ਤਾਂ ਵੇਚ ਦਿਆਂਗੇ।
ਆ ਜਿੰਨੇ ਪੰਡਾਲ 'ਚ ਬੈਠੇ ਹੋ, ਪੂਰੇ ਪੰਜਾਬ 'ਚੋਂ ਲੋਕ ਆਏ ਹੋ। ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ-ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ। ਚਾਹੇ 100 ਕਰੋੜ, ਚਾਹੇ 500 ਕਰੋੜ ਨੂੰ ਕਿੱਲਾ ਲੈਣਾ ਪਵੇ, ਚਾਹੇ ਤੁਹਾਡੀ ਧਰਤੀ ਦੇ ਬਰਾਬਰ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲਿਆ ਕੇ ਤੋਲ ਦੇਣਗੇ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ ਹੀ ਕਰਨਾ। ਸੋ ਇਸ ਕਰਕੇ ਕਹਿੰਦੇ ਆ ਕਿ ਇਹ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ। ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀ ਹੋ, ਭਾਗਾਂ ਵਾਲਿਓ, ਕਰਮਾਂ ਵਾਲਿਓ ਕਿ ਧਰਤੀ ਤੇ ਪੈਦਾ ਹੋਏ ਹੋ, ਧਰਤੀ ਤੇ ਜੰਮੇ ਹੋ। ਆ ਸਾਰਾ ਖਿੱਤਾ ਚੜ੍ਹਦਾ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਆ ਪੱਛਮੀ ਯੂਪੀ ਦਾ ਏਰੀਆ ਹੋਵੇ, ਹਰਿਆਣਾ ਹੋਵੇ, ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ, ਇਹ ਧਰਤੀ ਦੇ ਉੱਤੇ, ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਭਰਾਵੋ, ਪੂਰੀ ਦੁਨੀਆ ਦੀ ਅੱਖ ਆ। ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ, ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ, ਜਿਹੜੇ ਮਰਜ਼ੀ ਤੁਹਾਨੂੰ ਲਾਲਚ ਦੇਣ, ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵਿਹਲੇ ਕਰ ਦੇਣਾ। ਮੈਂ ਕਹਿਣਾ ਚਾਹੁੰਦਾ ਆ, ਤੁਹਾਡੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਥਰੀਕੇ ਹੋਣ, ਗਿੱਲ ਹੋਵੇ, ਚਾਹੇ ਆ ਸਨੇਤ ਪਿੰਡ ਹੋਵੇ, ਚਾਹੇ ਹੋਰ ਪਿੰਡ ਹੋਣ, ਇਹ ਪਿੰਡਾਂ ਨੂੰ ਕੌਣ ਖਾ ਗਿਆ? ਸ਼ਹਿਰ ਲੁਧਿਆਣਾ ਖਾ ਗਿਆ। ਇਹ ਜ਼ਮੀਨਾਂ ਵੇਚੀਆਂ ਕਿਹਨੇ? ਸਾਡੇ ਲੋਕਾਂ ਨੇ। ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ, ਮੈਂ ਕਿਹਾ ਬਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ? ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚ ਰਿਹਾ, ਤੀਜੀ ਵਾਰੀ। ਕਹਿੰਦਾ 1993 ਦੇ ਵਿੱਚ ਮੈਂ 50 ਲੱਖ ਨੂੰ ਕਿੱਲਾ ਵੇਚਿਆ ਸੀ, ਜੋ 10-20 ਹਜ਼ਾਰ ਨੂੰ ਕਿੱਲਾ ਹੋਣਾ। ਮੈਂ ਕਿਹਾ ਹੁਣ ਕਿਉਂ ਵੇਚਣ ਨੂੰ ਤਿਆਰ ਹੈ? ਕਹਿੰਦਾ ਕਰਜ਼ਾ ਹੁਣ ਵੀ ਦੇਣਾ। ਮੈਂ ਕਿਹਾ ਤੂੰ ਉਦੋਂ 50 ਲੱਖ ਨੂੰ ਕਿੱਲਾ ਵੇਚਿਆ, ਚਾਹੇ 100 ਕਿੱਲਾ ਬਣਾ ਲੈਂਦਾ। ਕਹਿੰਦਾ ਬਾਈ ਬਣੀ ਨਹੀਂ। ਇਹ ਬਣਨੀ ਬੁਣਨੀ ਨਹੀਂ ਬਾਈ। ਜਿਹੜਾ ਭਗਵੰਤ ਕਹਿੰਦਾ ਲੁਧਿਆਣੇ ਵੇਚ ਦਿਓ, ਭਿੱਖੀ ਲੈ ਲਿਓ, ਉਹ ਭਿੱਖੀ ਵੀ ਹੁਣ 80 ਲੱਖ ਨੂੰ ਟਿੱਬਾ ਹੋ ਗਿਆ। ਆ ਬਠਿੰਡੇ ਵਾਲੇ ਪਾਸੇ, ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ। ਆ ਜਿਨ੍ਹਾਂ ਨੇ ਬਠਿੰਡੇ ਕਲੋਨੀ 'ਚ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ, 5-5 ਕਰੋੜ ਨੂੰ ਕਿੱਲੇ, ਉਹ ਝੋਲੇ ਭਰੀ ਫਿਰਦੇ ਆ ਰੁਪਈਆਂ ਦੇ ਝੋਲੇ, ਗਾਹਾਂ ਜ਼ਮੀਨ ਨਹੀਂ ਮਿਲਦੀ। ਦੁਨੀਆ ਦੀ 70% ਧਰਤੀ ਉਪਜਾਊ ਜ਼ਮੀਨ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ। ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ। ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ 10-10 20-20 ਕਰੋੜ ਦੇ ਕਿੱਲੇ, ਉਹ ਦੇਖ ਲਓ ਖਰੜ, ਮੋਹਾਲੀ, ਜੀਰਕਪੁਰ, ਕੋਈ ਰੇਹੜੀ ਲਾਈ ਬੈਠਾ ਗੋਲਗੱਪਿਆਂ ਦੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਤਿੰਨ ਪਹੀਆ ਭੂਣ ਚਲਾਉਂਦਾ, ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੌਲਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ, ਚੌਕੀਦਾਰ ਲੱਗਿਆ ਖੜਾ, 10-10 20-20 ਕਰੋੜ ਦੇ ਕਿੱਲੇ ਵੇਚਣ ਵਾਲੇ। ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕਿੱਲਾ ਵੇਚ ਦੂੰਗਾ, ਮੈਂ 500 ਕਰੋੜ ਇਕੱਠਾ ਕਰ ਲੂੰ, ਮੈਂ 1000 ਕਰੋੜ ਇਕੱਠਾ ਕਰ ਲੂੰ, ਕਾਰਖਾਨਾ ਖੋਲੋਗੇ? ਜੇ ਕਾਰਖਾਨਾ ਫੇਲ ਹੋ ਗਿਆ, ਕੋਈ ਹੋਰ ਕੰਮ ਚਲਾ ਲਿਆ, ਕੋਈ ਟਰਾਂਸਪੋਰਟ ਖੋਲ ਲਈ, ਉਹ ਫੇਲ ਹੋ ਗਈ, ਬੈਂਕ 'ਚ ਰੱਖ ਦਿਓਗੇ? ਜੇ ਬੈਂਕ ਭੱਜ ਗਈ। ਆ faridkot ਕੀ ਹੋਇਆ ਸਾਦਕ, 100 ਕਰੋੜ ਰੁਪਈਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ। ਲੈ ਤੁਰੇ ਫਿਰੋ ਮਗਰ ਉਹਦੇ ਭਾਲਦੇ, ਜਾਂ ਪਰਚਾ ਕਰਾ ਦੋਗੇ। ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਬਾਂ ਖਰਬਾਂ ਲਈ ਰੁਪਈਆ ਲੈ ਕੇ ਭੱਜ ਗਿਆ, ਫੜਿਆ ਗਿਆ, ਪਰਚੇ ਹੋ ਗਏ, ਜੇਲ੍ਹ 'ਚ ਦੇਤਾ। ਸਰਕਾਰ ਨੇ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ। ਭੰਗੂ ਚੜ੍ਹਾਈ ਕਰ ਗਿਆ, ਭੰਗੂ ਮਰ ਗਿਆ। ਹੁਣ ਜਿਨ੍ਹਾਂ ਨੇ ਭੰਗੂ ਤੋਂ ਪੈਸੇ ਲੈਣੇ ਆ, ਉਹ ਭੰਗੂ ਕੋਲ ਤਾਂ ਜਾਣਗੇ।
ਅਕਲ ਨੂੰ ਹੱਥ ਮਾਰੋ, ਅਕਲ ਨੂੰ। ਚਾਹੇ ਅੱਧਾ ਕਿੱਲਾ ਵੀ ਹੈ ਕੋਲੇ, ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ। ਕਿਉਂ ਦੁਨੀਆ ਦੀ ਆਬਾਦੀ ਘੱਟ ਵੱਧ ਰਹੀ ਹੈ, ਭੋਜਨ ਦੀ ਮੰਗ ਵੱਧ ਰਹੀ ਹੈ ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਉਪਜਾਊ ਧਰਤੀ ਨੂੰ। ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ। ਤੁਹਾਨੂੰ ਇਹੀ ਬੇਨਤੀ ਕਰਦੇ ਆ, ਨਾ ਤੁਹਾਨੂੰ ਬਾਦਲਾਂ ਨੇ ਬਚਾਉਣਾ, ਨਾ ਕਾਂਗਰਸੀਆਂ ਨੇ, ਨਾ ਬੌਕਰ ਨੇ, ਨਾ ਦੂਜੇ ਤੀਜੇ ਬੀਜੇਪੀ ਕਿਸੇ ਹੋਰ ਨੇ। ਬਾਦਲ ਵੀ ਕਹਿੰਦੇ ਆ ਪੰਥ ਖਤਰੇ 'ਚ ਹੈ, ਪੰਜਾਬ ਖਤਰੇ 'ਚ ਹੈ, ਜ਼ਮੀਨਾਂ ਦੱਬ ਲਈਆਂ ਲੋਕਾਂ ਦੀਆਂ, ਸਾਨੂੰ ਲੈ ਕੇ ਆਓ। ਉਹ ਭਰਾਵਾ 2013 ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਦਾ ਤੂੰ ਲੈ ਕੇ ਆਇਆ। 5 ਦੇ ਵਿੱਚ ਬਰਨਾਲੇ ਟਰਾਈਡੈਂਟ ਫੈਕਟਰੀ ਧੌਲੇ ਜੋ ਲੱਗੀ ਹੈ, ਕਿਸਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਪੁਲਿਸ ਨੇ, ਸਰਕਾਰ ਨੇ ਮਰਵਾਈਆਂ, ਲੋਕਾਂ ਦੇ ਸਿਰ ਪਾੜੇ ਐ। ਉਹ ਵੀ ਕਹਿੰਦੇ ਅਸੀਂ ਹਿੱਕਾਂ 'ਚ ਗੋਲੀਆਂ ਖਾ ਲਾਂਗੇ। ਤੁਹਾਨੂੰ ਜੇ ਕਿਸੇ ਨੇ ਬਚਾਉਣਾ, ਮੇਰੀ ਗੱਲ ਚੇਤੇ ਰੱਖਿਓ, ਕਿਸੇ ਵੀ ਸਿਆਸੀ ਧਿਰ ਨੇ ਨਹੀਂ ਬਚਾਉਣਾ। ਤੁਹਾਡੀਆਂ ਜਥੇਬੰਦੀਆਂ ਨੇ, ਇਹਨਾਂ ਨੇ ਇਕੱਠੇ ਹੋ ਕੇ ਬਚਾਉਣਾ। ਇਹਨਾਂ ਨਾਲ ਜੁੜ ਜਾਓ ਜੇ ਬਚਣਾ ਚਾਹੁੰਦੇ ਆ।
ਸਤਿ ਸ੍ਰੀ ਅਕਾਲ।
ਕਿਉਂ? ਕਿਉਂਕਿ ਇਹ ਉਹ ਧਿਰਾਂ ਨੇ ਜਿਹੜੀਆਂ ਤੁਹਾਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ। ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ। ਇਹ ਝੰਡੇ ਡੰਡਾ ਪਾਉਂਦੇ ਆ ਜੀ, ਇਹ ਲੋਕਾਂ ਦੇ ਰਾਹ ਰੋਕਦੇ ਆ ਜੀ, ਇਹ ਫੰਡ ਇਕੱਠਾ ਕਰਦੇ ਆ ਜੀ। ਜਿਹੜਾ ਬੰਦਾ ਤੁਹਾਨੂੰ ਪਿੰਡ 'ਚ ਕਹਿੰਦਾ ਨਾ ਫੰਡ ਇਕੱਠਾ ਕਰਨ ਦੇ ਮਾਰੇ, ਕਹ ਚਲੋ ਲੱਗ ਅੱਗੇ, ਲਾ ਸਰਕਾਰ ਨਾਲ ਮੱਥਾ, ਖਾ ਲਈ ਜਿੰਨਾ ਖਾਣਾ। ਜੇ ਫੰਡ ਖਾਧਾ, ਸਰਕਾਰ ਕੋਲ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਹੁਣ ਤੱਕ ਕੋਈ ਰਿਕਾਰਡ ਕਿਉਂ ਨਹੀਂ ਸਾਹਮਣੇ ਆਇਆ ਬਈ ਵੀ ਇੰਨੇ ਪੈਸੇ ਖਾ ਗਏ, ਇੰਨੇ ਖਾ ਗਏ? ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਹੈ, ਚਾਹੇ ਮੋਦੀ ਹੋਵੇ ਚਾਹੇ ਭਗਵੰਤ ਕੇਜਰੀਵਾਲ, ਵੀ ਇੰਨੇ ਬਦਨਾਮ ਕਰ ਦੋ ਜਥੇਬੰਦੀਆਂ ਨੂੰ ਵੀ ਲੋਕ ਇਹਨਾਂ ਤੋਂ ਪਾਸੇ ਹੋ ਜਾਣ। ਸੋ ਭਰਾਵੋ, ਜੇ ਤੁਸੀਂ ਟੁੱਟ ਗਏ, ਖਿੰਡ ਗਏ, ਆਪਸ ਵਿੱਚ ਪਾਟ ਗਏ, ਤੁਹਾਡੇ ਕੱਲੇ ਕੱਲੇ ਛਿੱਤਰ ਪੈਣੇ ਆ। ਨਾ ਤੁਹਾਡਾ ਪਾਣੀ ਰਹਿਣਾ, ਨਾ ਤੁਹਾਡੀ ਬੋਲੀ, ਨਾ ਜ਼ਮੀਨ, ਨਾ ਧਰਤੀ ਹੈ। ਜ਼ਮੀਨ ਸਾਡੇ ਲਈ ਸਾਡਾ ਗਰੂਰ ਹੈ, ਸਾਡੀ ਸੱਭਿਅਤਾ ਜ਼ਮੀਨਾਂ ਕਰਕੇ ਜਿਉਂਦੀ ਹੈ, ਸਾਡਾ ਇਤਿਹਾਸ ਜ਼ਮੀਨਾਂ ਕਰਕੇ ਹੈ, ਸਾਡੀ ਬੋਲੀ ਜ਼ਮੀਨਾਂ ਕਰਕੇ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਜ਼ਮੀਨਾਂ ਕਰਕੇ ਹੈ। ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ, ਇਹ ਜ਼ਮੀਨ ਕਿਸੇ ਵੀ ਹਾਲਾਤਾਂ 'ਚ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਦੇਣੀ ਤਾਂ ਨਹੀਂ ਦੇਣੀ। ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੰਨੀ ਗਰਮੀ ਤੁਸੀਂ ਆਏ ਹੋ, ਇਕੱਠੇ ਬੈਠੇ ਹੋ। ਮੈਥੋਂ ਬਾਅਦ ਵੀ ਕਈ ਬੁਲਾਰਿਆਂ ਨੇ ਬੋਲਣਾ, ਡੱਲੇਵਾਲ ਸਾਹਿਬ ਨੇ ਬੋਲਣਾ, ਹੋਰ ਨਵਦੀਪ ਨੇ ਹਲੇ ਬੋਲਣਾ, ਜਲਬੇੜੇ ਨੇ। ਇਹ ਵਿਚਾਰਾ ਹਰਿਆਣੇ ਤੋਂ ਆਇਆ, ਹਰਿਆਣੇ ਦੇ ਵਿੱਚ ਵੀ 35,000 ਏਕੜ ਕਹਿੰਦੇ ਲੈਂਡ ਪੂਲਿੰਗ ਚ ਲਿਆਂਦੀ ਹੈ, ਉੱਥੇ ਵੀ ਦੱਬਣ ਜਾ ਰਹੇ ਹੈ। ਸੋ ਅੱਗੇ ਵਾਂਗੂ ਮਾਹੌਲ ਹੀ ਬਣਨਾ, ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ। ਸੋ ਲੜਨ ਦੀ ਵੀ ਅੱਜ ਲੋੜ ਹੈ। ਸੋ ਆਪਾਂ ਦੋ ਚਾਰ ਨਾਰੇ ਤੇ ਜੈਕਾਰੇ ਬੁਲੰਦ ਆਵਾਜ਼ ਦੇ ਵਿੱਚ ਬਾਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਾਹਾਂ ਨੂੰ ਰੱਖਿਆ ਕਰੋ, ਥੱਲੇ ਥੱਲੇ ਨਹੀਂ, ਨੀਚੇ ਨਹੀਂ, ਮੈਂ ਕਹਿੰਦਾ ਥੱਲੇ ਨਹੀਂ, ਤਾਹਾਂ ਨੂੰ, ਉੱਤੇ ਨੂੰ। ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ, ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਹਮਲੇ ਸਾਰੀਆਂ ਚੀਜ਼ਾਂ ਤੇ ਹੈ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।